ਗਦਰ ਪਾਰਟੀ ਇਸੇ ਇਲਾਕੇ ਦੇ ਵਿੱਚ ਬਣੀ ਸੀ, ਚਾਹੇ ਉਹ ਔਰੇਗਨ ਹੋਵੇ, ਚਾਹੇ ਸਟਾਕਟਨ ਹੋਵੇ, ਚਾਹੇ ਸਨ ਫਰਾਂਸਿਸਕੋ ਹੋਵੇ ਤੇ ਚਾਹੇ sacramento ਹੋਵੇ। ਗਦਰ ਅਖਬਾਰ ਵੀ ਇੱਥੋਂ ਕੱਢਿਆ ਗਿਆ। ਸਟਾਕਟਨ ਗੁਰੂ ਘਰ ਦੇ ਵਿੱਚ ਉਹ ਪ੍ਰਿੰਟਿੰਗ ਪ੍ਰੈਸ ਪਈ ਹੈ, ਜਿੱਥੇ ਸਰਾਭਾ ਸਾਹਿਬ ਤੇ ਉਹਨਾਂ ਦੇ ਬਹੁਤ ਸਾਰੇ ਸਾਥੀ ਗਦਰ ਅਖਬਾਰ ਹੱਥੀਂ ਛਾਪਦੇ ਹੁੰਦੇ ਸੀ, ਕੱਲਾ ਕੱਲਾ ਅੱਖਰ ਜੋੜ ਜੋੜ ਕੇ। ਆਹ ਜਿਹੜਾ ਇੱਕ ਖੂੰਜਾ ਹੈ, ਆਹ ਜਿਹੜਾ ਇੱਕ ਪੂਰੇ ਦਾ ਪੂਰਾ ਪਲਾਟ ਹੈ, ਇਹ ਸਾਡੇ ਗਦਰੀ ਬਾਬਿਆਂ ਦੇ ਨਾਲ ਜਿਹੜਾ ਉਹ ਸੰਬੰਧ ਰੱਖਦਾ ਹੈ। ਉਹਨਾਂ ਦਾ ਨਾਮ ਲਿਖਿਆ ਗਿਆ, ਉਹ ਕਿੱਥੋਂ ਦੇ ਸੀ। ਇਹ ਜਿੰਨੇ ਵੀ ਯਾਦਗਾਰੀ ਥਾਂ ਨੇ, ਇਹ ਸਾਰੇ ਗਦਰ ਲਹਿਰ ਨਾਲ ਸੰਬੰਧਿਤ ਜਿਹੜੇ ਸਾਡੇ ਯੋਧੇ ਉਹਨਾਂ ਦੇ ਨੇ। ਪੂਰੇ ਦਾ ਪੂਰਾ ਜਿਹੜਾ ਇੱਕ ਖਾਨਾ, ਇੱਕ ਪੋਰਸ਼ਨ, ਇਹ ਗਦਰੀ ਯੋਧਿਆਂ ਦੇ ਨਾਲ, ਸਾਡੇ ਬਾਬਿਆਂ ਦੇ ਨਾਲ ਜਿਹੜਾ ਉਹ ਸੰਬੰਧਿਤ ਹੈ।
ਪਲ ਪਲ ਦੀ ਸਹੀ ਨਿਊਜ਼ ਅਪਡੇਟ ਵੇਖਣ ਲਈ ਸਾਡੇ ਨਵੇਂ news channel Prime Asia TV news ਨੂੰ ਵੀ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਾ ਬਟਨ ਦੱਬਣਾ ਨਾ ਭੁੱਲਣਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Asia TV, ਮੈਂ ਪਰਮੀਤ ਸਿੰਘ ਬਾਠ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਮੈਂ ਅਮਰੀਕਾ ਦੀ ਧਰਤੀ ਤੇ ਆ, ਸ਼ਹਿਰ ਹੈ sacramento, ਤੇ sacramento ਦਾ ਇਹ ਥਾਂ ਵੈਸੇ ਇਹਨੂੰ ਸਮਿਟਰੀ ਕਹਿੰਦੇ ਆ, ਕਬਰਸਤਾਨ ਕਹਿੰਦੇ ਆ, ਜਿੱਥੇ ਜਦੋਂ ਬੰਦਾ ਸਾਹ ਆਪਣੇ ਪ੍ਰਾਣ ਪੂਰੇ ਕਰ ਲੈਂਦਾ ਤਾਂ ਫਿਰ ਇੱਥੇ ਆਇਆ ਜਾਂਦਾ। ਮੈਂ ਇੱਥੇ ਕਿਉਂ ਆਇਆ, ਇਹ ਤੁਹਾਡੇ ਲਈ ਇੱਕ ਸਵਾਲ ਹੋ ਸਕਦਾ ਕਿ ਇਹ ਕੋਈ ਜਗ੍ਹਾ ਦਿਖਾਉਣ ਵਾਲੀ ਹੈ। ਪਰ ਅੱਜ ਜਦੋਂ ਅਮਰੀਕਾ ਇੱਕ ਵੱਖਰੇ ਤਰ੍ਹਾਂ ਦੀ ਹਵਾ ਦੇ ਵਿੱਚ ਹੈ, ਨਵੇਂ ਰਾਸ਼ਟਰਪਤੀ ਹੋਣਾਂ ਦੇ ਚੁਣੇ ਜਾਣ ਤੋਂ ਬਾਅਦ ਇੱਥੋਂ ਲੋਕਾਂ ਨੂੰ ਡਿਪੋਰਟ ਕਰਨ ਦਾ ਸਿਲਸਿਲਾ ਜਾਰੀ ਹੈ, ਤੇ ਆਪਣੇ ਪੰਜਾਬੀ ਤੇ ਭਾਰਤੀ ਭਾਈਚਾਰੇ ਦੇ ਵਿੱਚ ਇਹੀ ਚਰਚਾ ਸਭ ਤੋਂ ਵੱਧ ਹੈ ਕਿ ਭਾਈ ਉਹਨਾਂ ਨੂੰ ਜੇ ਡਿਪੋਰਟ ਕੀਤਾ ਜਾ ਰਿਹਾ, ਕੋਈ ਹੱਕ 'ਚ ਹੈ, ਕੋਈ ਵਿਰੋਧ 'ਚ ਹੈ। ਜਿਹੜੇ ਅਜੇ ਕੱਚੇ ਨੇ ਉਹਨਾਂ ਨੂੰ ਲੱਗਦਾ ਜੇ ਸਾਨੂੰ ਭਾਰਤ ਭੇਜ ਦਿੱਤਾ ਗਿਆ ਤਾਂ ਬਹੁਤ ਔਖਾ ਹੋ ਜਾਊਗਾ। ਠੀਕ ਹੈ, ਤੁਸੀਂ ਰੁਪਈਏ ਧੇਲੇ ਲਾਏ ਨੇ, ਲੱਖਾਂ ਰੁਪਈਏ, ਚੰਗੇ ਜੀਵਨ ਦੇ ਲਈ ਇੱਥੇ ਆਏ ਹੋ, ਪਰ ਮੈਂ ਅੱਜ ਇੱਥੇ ਤਾਂ ਆਇਆ ਕਿਉਂਕਿ ਸਾਡੇ ਪੰਜਾਬੀਆਂ ਤੇ ਭਾਰਤੀਆਂ ਦੇ ਨਾਲ ਸੰਬੰਧਿਤ ਕੁਝ ਐਸਾ ਇਤਿਹਾਸ ਇੱਥੇ ਪਿਆ ਹੈ, ਜਿਸ ਇਤਿਹਾਸ ਨਾਲ ਤੁਹਾਨੂੰ ਪਤਾ ਲੱਗੂ ਕਿ ਭਾਈ ਨਿਰਾਸ਼ ਕਾਹਤੋਂ ਹੋਣਾ, ਡਿਪਰੈਸ਼ਨ ਦੇ ਵਿੱਚ ਕਾਹਤੋਂ ਜਾਣਾ। ਜੇ ਕਾਰੋਬਾਰ ਵੀ ਥੱਲੇ ਆ ਰਹੇ ਨੇ, ਜੇ ਤਨਖਾਹਾਂ ਵੀ ਘਟ ਰਹੀਆਂ, ਜੇ ਬੈਂਕ ਬੈਲੈਂਸ ਘਟ ਰਿਹਾ, ਜਾਂ ਕਾਰੋਬਾਰ ਮੰਦਾ ਹੀ ਹੋ ਗਿਆ ਬਿਲਕੁਲ, ਤਾਂ ਵੀ ਕੀ ਹੋਇਆ? ਕਿਉਂਕਿ ਸਾਡਾ ਇਤਿਹਾਸ ਸਾਨੂੰ ਨਿਰਾਸ਼ ਹੋਣ ਦੀ ਆਗਿਆ ਨਹੀਂ ਦਿੰਦਾ। ਗਦਰ ਪਾਰਟੀ ਇਸੇ ਇਲਾਕੇ ਦੇ ਵਿੱਚ ਬਣੀ ਸੀ, ਚਾਹੇ ਉਹ ਔਰੇਗਨ ਹੋਵੇ, ਚਾਹੇ ਸਟਾਕਟਨ ਹੋਵੇ, ਚਾਹੇ ਸਨ ਫਰਾਂਸਿਸਕੋ ਹੋਵੇ ਤੇ ਚਾਹੇ sacramento ਹੋਵੇ। ਗਦਰ ਪਾਰਟੀ ਜਿਹਦੇ ਨਾਲ ਬਾਬਾ ਹਰਨਾਮ ਸਿੰਘ ਟੁੰਡੀਲਾਟ ਸੰਬੰਧਿਤ ਨੇ, ਜਿਹਦੇ ਨਾਲ ਬਾਬਾ ਜਵਾਲਾ ਸਿੰਘ ਹੋਰੀ ਸੰਬੰਧਿਤ ਨੇ, ਜਿਹਦੇ ਨਾਲ ਸ਼ਹੀਦ ਕਰਤਾਰ ਸਿੰਘ ਸਰਾਭਾ ਹੋਰੀ ਸੰਬੰਧਿਤ ਨੇ, ਜਿਹਦੇ ਨਾਲ ਬਾਬਾ ਸੋਹਣ ਸਿੰਘ ਭਕਨਾ ਹੋਰੀ ਸੰਬੰਧਿਤ ਨੇ, ਤੇ ਹਿੰਦੂ, ਸਿੱਖ, ਮੁਸਲਿਮ ਸੈਂਕੜੇ ਹੋਰ ਬੰਦੇ। ਉਹ ਗਦਰ ਲਹਿਰ, ਜਿਹੜੀ ਗਦਰ ਲਹਿਰ ਇਸ ਕਰਕੇ ਅੱਜ ਤੋਂ 110-15 ਸਾਲ ਪਹਿਲਾਂ ਤਕਰੀਬਨ 1908 ਤੋਂ ਲੈ ਕੇ ਚੱਲੀ, ਫਿਰ ਦੇਰ ਤੱਕ ਚੱਲਦੀ ਰਹੀ। ਉਹ ਗਦਰ ਲਹਿਰ ਜਿੱਥੇ ਜਦੋਂ ਵਰਕ ਪਰਮਿਟ ਸੀ ਇੱਥੇ ਬੰਦਿਆਂ ਦੇ ਕੋਲੇ, ਕੰਮ ਕਰਨ ਦਾ ਅਧਿਕਾਰ ਸੀ ਅਮਰੀਕਾ ਦੇ ਵਿੱਚ ਸਾਡੇ ਆਪਣੇ ਬੰਦਿਆਂ ਦੇ ਕੋਲੇ, ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ ਤੇ ਉਹਨਾਂ ਦੇ ਸਾਥੀਆਂ ਕੋਲ।
ਪਰ ਇਹਦੇ ਬਾਵਜੂਦ ਵੀ ਉਹਨਾਂ ਨੇ ਸੋਚਿਆ ਕਿ ਨਹੀਂ ਭਾਈ, ਭਾਰਤ ਦੇ ਵਿੱਚ ਬੈਠੇ ਸਾਡੇ ਭੈਣ ਭਰਾ ਔਖੇ ਨੇ, ਗੁਲਾਮ ਨੇ ਬ੍ਰਿਟਿਸ਼ ਲੋਕਾਂ ਦੇ, ਉੱਥੋਂ ਦੀ ਸਰਕਾਰ ਦੇ, ਆਪਾਂ ਉਹਨਾਂ ਨੂੰ ਆਜ਼ਾਦ ਕਰਾਉਣਾ। ਤੁਸੀਂ ਦੇਖੋ ਕਿ ਅਮਰੀਕਾ ਛੱਡ ਕੇ ਤੁਰੇ, ਕੈਨੇਡਾ ਛੱਡ ਕੇ ਤੁਰੇ ਉਦੋਂ ਤੇ ਤੁਰੇ, ਚਾਹੇ ਸਫਲਤਾ ਥੋੜੀ ਮਿਲੀ ਚਾਹੇ ਬਹੁਤੀ ਮਿਲੀ, ਪਰ ਡਾਲਰ ਪਾਉਂਡ ਘਰ ਨਹੀਂ ਸੀ ਲਾਉਂਦੇ, ਦੂਜੇ ਪਾਸੇ ਲਾਉਂਦੇ ਸੀ ਕਿ ਭਾਈ ਆਪਾਂ ਦੂਜਿਆਂ ਲਈ ਕੰਮ ਕਰਨਾ, ਮਜ਼ਦੂਰਾਂ ਲਈ ਕੰਮ ਕਰਨਾ, ਸਮੁੱਚੀ ਦੁਨੀਆ ਦੇ ਮਿਹਨਤਕਸ਼ ਲੋਕਾਂ ਦੇ ਲਈ ਕੰਮ ਕਰਨਾ। ਤੇ ਉਹ ਗਦਰ ਅਖਬਾਰ ਵੀ ਇੱਥੋਂ ਕੱਢਿਆ ਗਿਆ। ਸਟਾਕਟਨ ਗੁਰੂ ਘਰ ਦੇ ਵਿੱਚ ਉਹ ਪ੍ਰਿੰਟਿੰਗ ਪ੍ਰੈਸ ਪਈ ਹੈ, ਜਿੱਥੇ ਸਰਾਭਾ ਸਾਹਿਬ ਤੇ ਉਹਨਾਂ ਦੇ ਬਹੁਤ ਸਾਰੇ ਸਾਥੀ ਗਦਰ ਅਖਬਾਰ ਹੱਥੀਂ ਛਾਪਦੇ ਹੁੰਦੇ ਸੀ, ਕੱਲਾ ਕੱਲਾ ਅੱਖਰ ਜੋੜ ਜੋੜ ਕੇ। ਤੇ ਅਸੀਂ ਉਸੇ ਅਮਰੀਕਾ ਦੀ ਧਰਤੀ ਤੇ, ਕੈਨੇਡਾ ਦੀ ਧਰਤੀ ਤੇ ਨਿਰਾਸ਼ ਕਿਵੇਂ ਹੋ ਸਕਦੇ ਹਾਂ? ਇਹ ਨਹੀਂ ਹੋਣਾ ਚਾਹੀਦਾ। ਹੁਣ ਇਸ ਥਾਂ ਦੇ ਨਾਲ ਕੀ ਸੰਬੰਧ ਹੈ ਗਦਰ ਪਾਰਟੀ ਦਾ? ਹੁਣ ਗਦਰ ਪਾਰਟੀ ਦੇ ਨਾਲ ਸੰਬੰਧਿਤ ਅੱਜ ਸਮਾਗਮ ਵੀ ਹੈ। ਅੱਜ 3 ਅਗਸਤ ਦਾ ਦਿਨ ਹੈ, ਮੈਂ ਉਸੇ ਸਮਾਗਮ ਦੇ ਵਿੱਚ ਹਿੱਸਾ ਲੈਣਾ ਹੈ। 25ਵਾਂ ਸਮਾਗਮ ਹੈ। ਮੈਂ ਪ੍ਰਬੰਧਕਾਂ ਨੂੰ ਵੀ ਵਧਾਈ ਦਿੰਦਾ ਇਸ ਗੱਲ ਦੀ। ਕੁਲਿੰਦਰ ਗਿੱਲ ਹੋਰਾਂ ਨਾਲ ਹਮੇਸ਼ਾ ਇਸ ਮੁੱਦੇ ਦੇ ਉੱਤੇ ਉਹਨਾਂ ਦੇ ਸਾਥੀਆਂ ਨਾਲ ਸੰਪਰਕ ਰਹਿੰਦਾ ਤੇ ਤੁਸੀਂ ਲਗਾਤਾਰ ਇਸ ਮੁੱਦੇ ਤੇ ਕੰਮ ਕਰਦੇ ਹੋ, ਕਰਨਾ ਚਾਹੀਦਾ। ਹੁਣ ਬਹੁਤ ਸਾਰੇ ਸਾਥੀ ਸੀ ਗਦਰ ਲਹਿਰ ਦੇ ਜਿਨ੍ਹਾਂ ਨੇ ਇੱਥੇ ਰਹਿ ਕੇ ਕੰਮ ਕੀਤਾ। ਕੁਝ ਇੱਕ ਵਾਇਆ ਜਾਪਾਨ, ਵਾਇਆ ਸਿੰਗਾਪੁਰ ਵਾਪਸ ਭਾਰਤ ਨੂੰ ਤੁਰੇ ਕਿ ਭਾਈ ਆਪਾਂ ਉੱਥੇ ਜਾ ਕੇ ਆਜ਼ਾਦੀ ਲੈਣੀ ਹੈ। ਕੁਝ ਇੱਕ ਦੀ ਡਿਊਟੀ ਵਾਇਆ ਅਫਗਾਨਿਸਤਾਨ ਭਾਰਤ ਜਾਣ ਦੀ ਸੀ, ਕਿਉਂਕਿ ਜਦੋਂ ਤੱਕ ਉਹਨਾਂ ਨੇ ਭਾਰਤ ਪਹੁੰਚਣਾ ਸੀ ਉਦੋਂ ਤੱਕ ਵਿਸ਼ਵ ਯੁੱਧ ਲੱਗ ਗਿਆ, ਉਹਨਾਂ ਨੂੰ ਵਾਪਸ ਮੁੜਨਾ ਪਿਆ, ਸਥਿਤੀਆਂ ਬਦਲ ਗਈਆਂ। ਤੇ ਉਹਨਾਂ ਦੇ ਵਿੱਚੋਂ ਬਹੁਤ ਸਾਰਿਆਂ ਨੇ ਉਸ ਸਮੇਂ ਤੋਂ ਬਾਅਦ ਇੱਥੇ ਆਖਰੀ ਸਾਲ ਹੈ ਇਸ ਇਲਾਕੇ ਦੇ ਵਿੱਚ, ਤੇ ਉਹਨਾਂ ਦੀਆਂ ਕੁਝ ਇੱਕ ਕਬਰਾਂ ਇੱਥੇ ਨੇ, ਉਹਨਾਂ ਗਦਰੀ ਬਾਬਿਆਂ ਦੀਆਂ, ਗਦਰੀ ਯੋਧਿਆਂ ਦੀਆਂ, ਜਿਨ੍ਹਾਂ ਨੇ ਆਪਣਾ ਨਿੱਜ ਨਹੀਂ ਦੇਖਿਆ, ਦੂਸਰਿਆਂ ਵੱਲ ਦੇਖਿਆ ਕਿ ਆਪਾਂ ਸਮੁੱਚੀ ਲੋਕਾਈ ਦਾ ਭਲਾ ਜਿਹੜਾ ਉਹ ਕਿਵੇਂ ਕਰਨਾ ਹੈ। ਅੱਜ ਅਸੀਂ ਘਰਾਂ ਦੇ ਵਿੱਚ ਬੈਠ ਕੇ ਬਹੁਤ ਥੋੜ੍ਹੀਆਂ ਜਿਹੀਆਂ ਗੱਲਾਂ ਦੇ ਉੱਤੇ, ਘਰਾਂ ਦੇ ਸਾਈਜ਼ ਦੇ ਉੱਤੇ, ਘਰਾਂ ਦੇ ਬ੍ਰਾਂਡ ਦੇ ਉੱਤੇ, ਕੱਪੜਿਆਂ ਦੇ ਸਟਾਈਲ ਤੇ ਗੱਲਾਂ ਕਰਦੇ ਹਾਂ, ਪਰ ਤੁਸੀਂ ਅੰਦਾਜ਼ਾ ਲਾਓ ਕਿ ਸਾਡੀ 110-15 ਸਾਲ ਪੁਰਾਣੀ ਜਿਹੜੀ ਪਿਛਲੀ ਪੀੜ੍ਹੀ ਆ, ਉਹ ਦੁਨੀਆ ਭਰ ਦੇ ਵਿੱਚ ਵਾਪਰਦੇ ਵਰਤਾਰਿਆਂ ਤੋਂ ਚੰਗੇ ਤਰੀਕੇ ਜਾਣੂ ਸੀ। ਸੋ ਜੇ ਕਦੇ ਨਿਰਾਸ਼ ਹੋਵੋ ਤਾਂ ਤੁਸੀਂ ਇੱਥੇ ਆਇਓ, ਮੈਂ ਤੁਹਾਨੂੰ ਉਹ ਕੋਨਾ ਦਿਖਾਉਣਾ ਹੈ, ਉਹ ਖੂੰਜਾ ਦਿਖਾਉਣਾ ਹੈ। ਇੱਥੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਇੱਥੇ ਆਰਾਮ ਦੀ ਮੁਦਰਾ ਦੇ ਵਿੱਚ ਨੇ, ਉਹਨਾਂ ਨੂੰ ਇੱਥੇ ਹੀ ਦਫਨ ਕੀਤਾ ਗਿਆ ਸੀ। ਪਰ ਆਹ ਜਿਹੜਾ ਇੱਕ ਖੂੰਜਾ ਹੈ, ਆਹ ਜਿਹੜਾ ਇੱਕ ਪੂਰੇ ਦਾ ਪੂਰਾ ਪਲਾਟ ਹੈ, ਇਹ ਸਾਡੇ ਗਦਰੀ ਬਾਬਿਆਂ ਦੇ ਨਾਲ ਜਿਹੜਾ ਉਹ ਸੰਬੰਧ ਰੱਖਦਾ ਹੈ। ਉਹਨਾਂ ਦਾ ਨਾਮ ਲਿਖਿਆ ਗਿਆ, ਉਹ ਕਿੱਥੋਂ ਦੇ ਸੀ, ਇਹਨਾਂ ਨੇ ਗਦਰ ਲਹਿਰ ਦੇ ਵਿੱਚ ਪੂਰਾ ਕੰਮ ਕੀਤਾ। ਤੇ ਮੈਂ ਪ੍ਰਬੰਧਕਾਂ ਨੂੰ ਵੀ ਵਧਾਈ ਦਿੰਦਾ ਜਿਨ੍ਹਾਂ ਨੇ ਫਾਊਂਡੇਸ਼ਨ ਬਣਾ ਕੇ, ਜਥੇਬੰਦੀ ਬਣਾ ਕੇ, ਬਹੁਤ ਔਖੇ ਹੋ ਕੇ ਇਹ ਸਾਡੀ ਪੀੜ੍ਹੀ ਵਾਲਿਆਂ ਨੇ, ਪਿਛਲੀ ਪੀੜ੍ਹੀ ਵਾਲਿਆਂ ਨੇ ਇਹ ਥਾਂ ਲੱਭਿਆ, ਨਹੀਂ ਤਾਂ ਪਤਾ ਨਹੀਂ ਸੀ ਕਿਸੇ ਨੂੰ ਕਿ ਭਾਈ ਇਹ ਲੋਕ ਕੌਣ ਨੇ। ਹੁਣ ਸਟਾਕਟਨ ਦੇ ਵਿੱਚ ਵੀ ਕੰਮ ਹੋ ਰਿਹਾ, 25ਵਾਂ ਲਗਾਤਾਰ ਉਹਨਾਂ ਨੇ ਮੇਲਾ ਕਰਾਇਆ। ਹੋਰ ਵੀ ਸੱਜਣ ਕੰਮ ਕਰਦੇ ਆ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਤੇ ਮੈਂ ਇਧਰਲੇ ਪਾਸੇ ਸ਼ੁਰੂ ਹੋਣਾ। ਤੁਸੀਂ ਇਹ ਦੇਖੋ ਕਿ ਇਹ ਕਿਉਂਕਿ ਉਦੋਂ ਭਾਰਤ ਇੱਕ ਸੀ, ਹਿੰਦੂ, ਮੁਸਲਿਮ, ਸਿੱਖ ਵੱਡੀ ਗਿਣਤੀ ਦੇ ਵਿੱਚ ਰਹਿੰਦੇ ਸੀ। ਮੁਹੰਮਦ ਬਖਸ਼ ਸਨ ਆਫ ਅਕਬਰਦੀਨ, 40 ਸਾਲ ਦੀ ਇਹਨਾਂ ਦੀ ਉਮਰ ਸੀ, ਪਿੰਡ ਮੋਹਣੀਵਾਲ, ਡਿਸਟ੍ਰਿਕਟ ਜਲੰਧਰ, ਇੰਡੀਆ, Punjab. ਜਾਣੀ ਇਹ ਜਲੰਧਰ ਜ਼ਿਲ੍ਹੇ ਨਾਲ ਜੀ ਨਾਲ ਲਿਖਿਆ ਹੋਇਆ, ਤੁਸੀਂ ਉਹ ਤੋਂ ਕਨਫਿਊਜ਼ ਨਹੀਂ ਹੋਣਾ। ਤੇ ਇਧਰਲੇ ਪਾਸੇ ਇਹ ਨਾਮ ਥੋੜਾ ਜਿਹਾ ਜਿਹੜਾ ਉਹ ਮਿਟ ਗਿਆ, ਪਰ ਇਹ ਲੁਧਿਆਣਾ Punjab ਦੇ ਨੇ ਜੀ। ਇਹ ਹੁਣ ਪਿੰਡ ਦਾ ਨਾਮ ਨਹੀਂ ਮੈਨੂੰ ਯਾਦ ਆ ਰਿਹਾ, ਸਮਝ ਨਹੀਂ ਆ ਰਿਹਾ, ਪਰ ਇਹ ਲੁਧਿਆਣੇ ਦੇ ਨੇ ਜੀ। ਇਧਰਲੇ ਪਾਸੇ ਸਭ ਤੋਂ ਇੰਪੋਰਟੈਂਟ ਨਾਮ ਹੈ ਜੀ ਇੱਕ, ਇਹ ਮੌਲਵੀ ਮੁਹੰਮਦ ਬਰਕਤੁੱਲਾ ਭੋਪਾਲ ਇੰਡੀਆ ਦੇ, ਸਤੰਬਰ 20, 1927 ਦੇ ਵਿੱਚ ਸਨ ਫਰਾਂਸਿਸਕੋ ਦੇ ਵਿੱਚ ਇਹਨਾਂ ਨੇ ਆਖਰੀ ਸਾਹ ਲਿਆ, 60 ਸਾਲ ਉਮਰ ਸੀ। ਦੁਨੀਆ ਦੇ ਫੇਮਸ ਸਕਾਲਰ, ਸਾਇੰਟਿਸਟ ਜਿਹੜੇ, ਤੇ ਨਾਲ ਦੀ ਨਾਲ ਭਾਰਤ ਦੀ ਆਜ਼ਾਦੀ ਦੇ ਲਈ ਇਹਨਾਂ ਨੇ ਜਿਹੜਾ ਉਹ ਬਹੁਤ ਸਾਰਾ ਕੰਮ ਕੀਤਾ। ਇਧਰ ਗੁਲਾਮ ਮੁਹੰਮਦ ਸਨ ਆਫ ਅਕਬਰਦੀਨ, 45 ਸਾਲ ਦੀ ਇਹਨਾਂ ਦੀ ਉਮਰ, ਇਹਨਾਂ ਦਾ ਵੀ ਮੋਹਣਵਾਲ ਪਿੰਡ ਹੈ ਡਿਸਟ੍ਰਿਕਟ ਜਲੰਧਰ Punjab ਦੇ ਵਿੱਚ, ਇਹਨਾਂ ਦੀ ਮੌਤ ਵੀ 1927 ਦੇ ਵਿੱਚ ਜਿਹੜੀ ਇਹ ਹੋਈ ਹੈ। ਤੇ ਇਹ ਜਿੰਨੇ ਵੀ ਯਾਦਗਾਰੀ ਥਾਂ ਨੇ, ਇਹ ਸਾਰੇ ਗਦਰ ਲਹਿਰ ਨਾਲ ਸੰਬੰਧਿਤ ਜਿਹੜੇ ਸਾਡੇ ਯੋਧੇ ਉਹਨਾਂ ਦੇ ਨੇ। ਇਹ ਵੀ ਪੂਰਾ ਨਜ਼ਰ ਨਹੀਂ ਆ ਰਿਹਾ, ਪਰ ਇੱਥੇ ਵੀ Punjab ਲਿਖਿਆ ਹੋਇਆ ਜੀ, ਡਿਸਟ੍ਰਿਕਟ ਲੁਧਿਆਣਾ Punjab, ਪਰ ਉੱਪਰਲੇ ਪਾਸੇ ਨਾਮ ਨਜ਼ਰ ਜਿਹੜਾ ਉਹ ਨਹੀਂ ਆ ਰਿਹਾ। ਤੇ ਇਧਰਲੇ ਪਾਸੇ ਮੀਰਾ ਬਖਸ਼ ਖਾਨ ਨੇ ਜੀ, ਮੀਰਾ ਬਖਸ਼ ਖਾਨ ਸਨ ਆਫ ਬਣੀ ਖਾਨ, ਇਹ 1928 ਦੇ ਵਿੱਚ ਇਹਨਾਂ ਦੀ ਮੌਤ ਹੁੰਦੀ ਆ, 55 ਸਾਲ ਦੀ ਉਮਰ ਦੇ ਵਿੱਚ ਇਹ ਸਾਨੂੰ ਛੱਡ ਕੇ ਜਾਂਦੇ ਆ। ਤੇ ਇਧਰ ਵੀ ਆਪਾਂ ਕੋਸ਼ਿਸ਼ ਕਰਦੇ ਹਾਂ ਦੇਖਣ ਦੀ। ਇਹ ਡਿਸਟ੍ਰਿਕਟ ਜਲੰਧਰ Punjab ਤੋਂ ਹੀ ਨੇ ਜੀ, ਇਹ ਵੀ ਡਿਸਟ੍ਰਿਕਟ ਜਲੰਧਰ Punjab ਤੇ ਨਾਮ ਪਿੱਛੇ ਮੁਹੰਮਦ ਹੈ, ਫਤਿਹ ਮੁਹੰਮਦ। ਆ ਦੇਖੋ ਜੀ, ਫਤਿਹ ਮੁਹੰਮਦ ਸਨ ਆਫ ਪੀਰ ਬਖਸ਼, ਤੇ ਉਮਰ ਇਹਨਾਂ ਦੀ ਵੀ 55 ਸਾਲ ਸੀ ਤੇ ਇਹ ਵੀ ਗਦਰੀ ਯੋਧਿਆਂ ਦੇ ਵਿੱਚੋਂ ਇੱਕ ਨੇ। ਤੇ ਇਧਰਲੇ ਪਾਸੇ ਅਬਦੁੱਲਾ ਸਨ ਆਫ ਪੀਰ ਬਖਸ਼, ਇਹਨਾਂ ਦਾ ਮੋਹਨਵਾਲ ਪਿੰਡ ਹੈ ਜੀ ਜਲੰਧਰ ਜ਼ਿਲ੍ਹੇ ਦੇ ਵਿੱਚ, ਤੇ 52 ਸਾਲ ਦੀ ਉਮਰ ਦੇ ਵਿੱਚ ਇਹਨਾਂ ਦੀ ਜਿਹੜੀ ਉਹ ਮੌਤ ਹੋਈ। ਸੋ ਇਹ ਪੂਰੇ ਦਾ ਪੂਰਾ ਜਿਹੜਾ ਇੱਕ ਖਾਨਾ, ਇੱਕ ਪੋਰਸ਼ਨ ਇਹ ਗਦਰੀ ਯੋਧਿਆਂ ਦੇ ਨਾਲ, ਸਾਡੇ ਬਾਬਿਆਂ ਦੇ ਨਾਲ ਜਿਹੜਾ ਉਹ ਸੰਬੰਧਿਤ ਹੈ ਤੇ ਇਹ ਉਹਨਾਂ ਦੇ ਕਬਰਸਤਾਨ ਦੇ ਵਿੱਚ ਇੱਕ ਕੋਨਾ ਉਹਨਾਂ ਦਾ। ਸੋ ਇਹ ਔਖੇ ਹੋ ਕੇ ਲੱਭਿਆ ਗਿਆ ਸੀ, ਪਹਿਲਾਂ ਕਿਸੇ ਨੂੰ ਪਤਾ ਨਹੀਂ ਸੀ, ਪਰ ਮੈਂ ਜ਼ਰੂਰ ਬੇਨਤੀ ਇਸ ਗੱਲ ਦੀ ਕਰਦਾ ਕਿ ਜਦੋਂ ਵੀ ਕਦੇ ਤੁਹਾਡੇ ਕੋਲੇ ਸਮਾਂ ਹੋਵੇ, ਤੁਸੀਂ ਨਿਰਾਸ਼ ਹੋਵੋ, ਤਾਂ sacramento ਦੀ ਇਸ ਥਾਂ ਦੇ ਉੱਤੇ ਜ਼ਰੂਰ ਆਓ। ਸਾਲ ਦੇ ਵਿੱਚ ਇੱਕ ਦੋ ਵਾਰ ਜ਼ਰੂਰ ਆਉਣਾ ਚਾਹੀਦਾ, ਕਿਉਂਕਿ ਅੱਜ ਅਸੀਂ ਆਪਦੀਆਂ ਨਿੱਜੀ ਸਮੱਸਿਆਵਾਂ ਕਰਕੇ ਬਹੁਤ ਤੰਗ ਪਰੇਸ਼ਾਨ ਆ, ਪਰ ਜਦੋਂ ਇਹਨਾਂ ਦੀ ਗੱਲ ਕਰਦੇ ਹਾਂ ਤੇ ਇਹ ਉਹ ਇਨਸਾਨ ਸੀ ਤੇ ਸਾਡੀ ਹੀ ਪਿਛਲੀ ਪੀੜ੍ਹੀ ਸੀ, ਸਾਡੀ ਹੀ ਪਿਛਲੀ ਪੀੜ੍ਹੀ। ਮੈਂ ਫੇਰ ਦੱਸ, ਸ਼ਹੀਦ ਕਰਤਾਰ ਸਿੰਘ ਸਰਾਭਾ, ਬਾਬਾ ਸੋਹਣ ਸਿੰਘ ਭਕਨਾ, ਬਾਬਾ ਹਰਨਾਮ ਸਿੰਘ ਟੁੰਡੀ ਲਾਟ, ਬਾਬਾ ਜਵਾਲਾ ਸਿੰਘ, ਦਰਜਣਾ ਨਾਮ ਨੇ ਜਿਹੜੇ ਇਸੇ ਗਦਰ ਲਹਿਰ ਨਾਲ ਸੰਬੰਧਿਤ ਸੀ। ਤੁਸੀਂ ਦੇਖੋ ਵਿਦੇਸ਼ 'ਚ ਆ ਕੇ ਜਦੋਂ ਅਸੀਂ ਕਿੰਨੇ ਘਰ ਬਣ ਜਾਏ, ਪੈਸੇ ਇਕੱਠੇ ਹੋਏ, ਰਿਸ਼ਤੇਦਾਰ ਆ ਜਾਣ, ਉਹ ਗਦਰ ਪਾਰਟੀ ਬਣਾਉਂਦੇ ਆ, ਇੱਥੋਂ ਅਖਬਾਰ ਕੱਢਦੇ ਆ, ਭਾਰਤ ਤੱਕ ਸਪਲਾਈ ਕਰਦੇ ਆ ਕਿ ਲੋਕਾਂ ਦੇ ਸਿਰ ਜਾਗਣ। ਸੋ ਨਿਰਾਸ਼ ਹੋਣ ਦੀ ਲੋੜ ਨਹੀਂ, ਅਸੀਂ ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਲੇ ਲੋਕ ਹਾਂ। ਜਦੋਂ ਵੀ ਕਦੇ ਨਿਰਾਸ਼ ਹੋਵੋ ਤਾਂ sacramento ਦੀ ਧਰਤੀ ਤੇ ਇਸ ਥਾਂ ਦੇ ਉੱਤੇ ਆ ਕੇ ਨਤਮਸਤਕ ਜਿਹੜਾ ਉਹ ਹੋ ਕੇ ਜ਼ਰੂਰ ਜਾਓ, ਕਿਉਂਕਿ ਇਹਨਾਂ ਨੇ ਧਰਮ ਨਿਰਪੱਖਤਾ ਦੀ ਗੱਲ ਕੀਤੀ, ਭਾਈਚਾਰਕ ਸਾਂਝ ਦੀ ਗੱਲ ਕੀਤੀ, ਹਰ ਬੰਦੇ ਨੂੰ ਹੱਕ ਦਿਵਾਉਣ ਦੀ ਗੱਲ ਕੀਤੀ ਤੇ ਨਿੱਜ ਤੋਂ ਪਰਵਲ ਦੀ ਗੱਲ ਕੀਤੀ। ਸੋ ਮੈਂ ਉਮੀਦ ਕਰਦਾ ਕਿ sacramento ਦੇ ਵਿੱਚ ਜੇ ਤੁਹਾਡਾ ਕਦੇ ਚੱਕਰ ਲੱਗੇ, ਤੁਸੀਂ ਇਸ ਥਾਂ ਤੇ ਹੋ ਕੇ ਜਾਓਗੇ। ਤੇ ਬਾਕੀ ਸਟਾਕਟਨ ਦੇ ਵਿੱਚ ਬਾਬਾ ਜਵਾਲਾ ਸਿੰਘ ਹੋਰਾਂ ਦਾ ਫਾਰਮ, ਜਿੱਥੇ ਸਾਰੇ ਗਦਰੀ ਇਕੱਠੇ ਹੋ ਕੇ ਮੀਟਿੰਗਾਂ ਕਰਦੇ ਹੁੰਦੇ ਸੀ, ਉਹਦੀ ਵੀ ਇੱਕ ਵੱਖਰੀ ਰਿਪੋਰਟ ਬਣਾਉਣ ਦੀ ਕੋਸ਼ਿਸ਼ ਜਿਹੜੀ ਕਰ ਲਾਂਗੇ। ਇਹ ਯਤਨ ਕਿਹੋ ਜਿਹਾ ਲੱਗਾ ਤੁਸੀਂ ਜ਼ਰੂਰ ਉਹਦੇ ਬਾਬਤ ਦੱਸਣਾ, ਗਦਰੀਆਂ ਦੇ ਬਾਬਤ ਪੜ੍ਹਨ ਦੀ, ਖੋਜਣ ਦੀ ਕੋਸ਼ਿਸ਼ ਕਰਨਾ ਤੇ ਮੈਨੂੰ ਪਰਮੀਤ ਸਿੰਘ ਬਾਠ ਨੂੰ ਇੱਥੇ ਦਿਓ ਆਗਿਆ। ਦੇਖਦੇ ਰਹਿਣਾ Prime Asia TV, ਤੁਹਾਡਾ ਆਪਣਾ, ਤੁਹਾਡੇ ਲਈ।